ਕੀ ਕਰਦਾ ਫਿਰਦਾ ਕੇਂਦਰ? ਕੇਂਦਰ ਦਾ ਹਿੱਲ ਗਿਆ ਕਿ ਨਹੀਂ ਦਿਮਾਗ? ਹੁਣ ਇਹ ਆ ਕਿ ਇਹਨਾਂ ਨੂੰ ਸਮਝ ਨਹੀਂ ਆਉਂਦੀ ਵੀ ਭੱਜੀਏ ਤੇ ਕਿਹੜੇ ਰਾਹ ਭੱਜੀਏ। ਪੰਜਾਬ ਭਾਜਪਾ ਦੇ ਤੇ ਮੈਨੂੰ ਤਰਸ ਆਉਂਦਾ ਉਹਨਾਂ ਵਿਚਾਰਿਆਂ ਦਾ, ਅੱਧੀ ਤੇਰੀਆਂ ਮੁਲਾਹਜ਼ੇਦਾਰ, ਅੱਧੀਆਂ ਗਰੀਬ ਜੱਟ ਦੀ। ਹਿੱਚ ਕਚੋਟੇ ਜੇ ਕਦੀ ਕੁਛ ਫੈਸਲਾ ਕਰ ਲਿਆ, ਸਵੇਰੇ ਫੈਸਲਾ ਕਰ ਲਿਆ, ਸ਼ਾਮ ਨੂੰ ਵਾਪਸ ਲੈ ਲਿਆ। ਇਹ ਕਰੀ ਜਾਂਦੇ ਆ, ਬੱਚਿਆਂ ਦੇ ਕੈਰੀਅਰ ਨੂੰ ਬਰਬਾਦ ਕਰ ਰਹੇ ਆ। ਜ਼ਿੰਮੇਵਾਰ ਇਹ ਆ। ਨਿੱਕੀ ਜੀ ਗੱਲ ਹੈ ਕਿ ਨੋਟੀਫਾਈ ਕਰਨੀ ਆ ਇਲੈਕਸ਼ਨ, ਉਹ ਇਹਨਾਂ ਦੀਆਂ ਗੋਠੜੀਆਂ ਲਵਾਉਣੀਆਂ ਚਾਹੁੰਦੇ ਆ, ਪਰ ਉਹ ਬਹੁਤ ਗਲਤ ਸੋਚ ਰਹੇ ਆ। ਇਹ ਯੂਨੀਵਰਸਿਟੀ ਬੰਦ ਹੋਦੀ ਹੋ ਜਾਊ, ਇਹ ਇਸ ਤਰੀਕੇ ਨਾਲ ਬਿਨਾਂ ਇਸ ਗੱਲ ਤੋਂ ਖੁੱਲ ਨਹੀਂ ਸਕਦੀ। ਉਹਨਾਂ ਨੂੰ ਸਮਝ ਨਹੀਂ ਪੈ ਰਹੀ। ਤੁਸੀਂ ਪੰਜਾਬੀਆਂ ਨੂੰ ਅਜੇ ਤੱਕ ਸਮਝਿਆ ਹੀ ਨਹੀਂ ਹੈਗੇ। ਜਿੱਥੇ ਲੰਗਰ ਦਾ ਪੱਕਾ ਅੱਡਾ ਬਣ ਗਿਆ, ਉਹ ਮੂਵਮੈਂਟ ਤੁਸੀਂ ਫੇਲ ਨਹੀਂ ਕਰ ਸਕਦੇ ਜੋ ਮਰਜ਼ੀ। ਜੇ ਕੇਂਦਰ ਬਿੱਟੂ ਦੀ ਗੱਲ ਨਹੀਂ ਸੁਣਦਾ, ਕਹੇ ਆ ਚੱਕੋ ਆਪਣੀ ਰੇਲਵੇ ਮਿਨਿਸਟਰੀ, ਜਿਸ ਦਿਨ ਤੁਹਾਡਾ ਇੱਥੇ ਹੋ ਜਾਊਗਾ ਸਾਰਾ ਫੈਸਲਾ ਹੋ ਜਾਊਗਾ, ਉਦੋਂ ਮੈਂ ਦੁਬਾਰਾ ਜੁਆਇਨ ਕਰ ਲੂੰਗਾ। ਜਾਣੀ ਉਧਰ ਦੀ ਮਲਾਈ ਵੀ ਖਾਈ ਜਾਣੀ ਆ ਤੇ ਇੱਧਰ ਦੀ ਆਵਾਜ਼ ਵੀ, ਸੁਰ ਵੀ ਕੱਢੀ ਜਾਣੀ। ਇੰਜ ਨਹੀਂ ਹੁੰਦਾ। ਸੰਵਿਧਾਨ ਵੀ ਬਦਲਣਗੇ, ਭਗਵਾਂਕਰਨ ਵੀ ਕਰਨਗੇ। ਇਹ ਬਿਲਕੁਲ ਉਸ ਪਾਸੇ ਨੂੰ ਵੱਡੇ ਪੱਧਰ ਤੇ ਬੁਲਡੋਜ਼ ਕਰਕੇ ਸਾਰੇ ਜਿਹੜੇ ਸਾਡੇ ਅਲੱਗ-ਅਲੱਗ ਕਲਚਰ ਆ, ਉਸ ਨੂੰ ਇਹ ਹਿੰਦੂਤਵਾ ਦੇ ਰੰਗ ਵਿੱਚ।
ਮੋਦੀ ਸਾਹਿਬ ਨੇ ਵੀ ਬਿਆਨ ਦਿੱਤਾ ਰਾਮ ਰਾਜ ਨੂੰ ਲੈ ਕੇ ਕਿ ਰਾਮ ਰਾਜ 2047 ਤੱਕ ਬਣ ਜਾਊ, ਉਸ ਨੂੰ ਕਿਸ ਤਰ੍ਹਾਂ?
ਉਹ ਤੇ ਧਰਮ ਦੀ ਆੜ ਲੈ ਰਹੇ ਆ ਨਾ। ਜਦੋਂ ਬੰਦਾ ਧਰਮ ਦੀ ਸਿੱਧੀ ਸਿੱਧੀ ਆੜ ਲੈਣ ਲੱਗ ਜੇ, ਜਿਵੇਂ ਭਗਵੰਤ ਮਾਨ ਨੇ ਵੀ ਲਈ ਹੈ ਜਾ ਕੇ ਅਨੰਦਪੁਰ ਸਾਹਿਬ।
ਅੱਜ 26 ਤਰੀਕ ਦੀ ਕਾਲ ਦਿੱਤੀ ਗਈ ਸੀ ਸਟੂਡੈਂਟਸ ਵੱਲੋਂ ਯੂਨੀਵਰਸਿਟੀ ਬੰਦ ਕਰਨ ਦੀ, ਤੇ ਦੂਸਰੀ ਤਰਫ 43 ਸੈਕਟਰ ਦੇ ਵਿੱਚ ਕਿਸਾਨਾਂ ਦਾ ਵੀ ਅੱਜ ਰੈਲੀ ਆ ਜਾਂ ਕਹਿ ਦਈਏ ਉਹਨਾਂ ਨੇ ਵੀ ਇਕੱਠ ਕੀਤਾ, ਤਾਂ ਕਿਤੇ ਨਾ ਕਿਤੇ ਡੇਟਾਂ ਉੱਪਰ ਪਿੱਛੇ ਨਹੀਂ ਸੀ ਹੋ ਸਕਦੀਆਂ, ਕਿਤੇ ਦੋਨੋਂ ਧਰਨੇ ਕਲੈਸ਼ ਨਾ ਹੋ ਜਾਣ?
ਉਹ ਨਹੀਂ ਨਹੀਂ।
ਸਵਾਗਤ ਹੈ untold punjab ਦੇਖ ਰਹੇ ਹੋ ਤੁਸੀਂ, ਮੈਂ arundeep singh. ਯੂਨੀਵਰਸਿਟੀ ਬਚਾਓ ਮੋਰਚਾ chandigarh ਦੇ ਵਿੱਚ ਮੌਜੂਦ ਆ। ਰਾਤ ਸਟੂਡੈਂਟਸ ਦੇ ਵਿੱਚ ਤੇ ਯੂਨੀਵਰਸਿਟੀ ਪ੍ਰਸ਼ਾਸਨ ਦੇ ਵਿੱਚ ਕੁਝ ਤਲਖੀਆਂ ਹੁੰਦੀਆਂ ਨੇ ਪੇਪਰਾਂ ਨੂੰ ਲੈ ਕੇ। ਜੋ ਪੇਪਰ ਕਹੇ ਜਾ ਰਹੇ ਸੀ ਕਿ ਕੈਂਸਲ ਹੋ ਗਏ ਨੇ ਜਾਂ ਕਹਿ ਦਈਏ ਅੱਗੇ ਚਲੇ ਗਏ ਨੇ ਪੇਪਰ, ਉਹ ਪੇਪਰ ਇਹਨਾਂ ਯੂਨੀਵਰਸਿਟੀ ਪ੍ਰਸ਼ਾਸਨ ਨੇ ਚੱਕ ਕੇ DAV college ਪਾ ਦਿੱਤੇ ਤੇ ਸਟੂਡੈਂਟਸ ਦੇ protest ਤੋਂ ਬਾਅਦ ਉਹ ਪੇਪਰ ਡਿਲੇ ਹੋਏ ਨੇ। ਤਾਂ ਇਸ ਮੁੱਦਿਆਂ ਤੇ ਗੱਲਬਾਤ ਕਰਾਂਗੇ, ਸਾਡੇ ਨਾਲ ਹੋਣਗੇ ਪ੍ਰੋਫੈਸਰ ਮਨਜੀਤ ਸਿੰਘ ਜੀ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਤਾਂ ਪ੍ਰੋਫੈਸਰ, ਸਵਾਗਤ ਹੈ ਬਹੁਤ ਬਹੁਤ ਤੁਹਾਡਾ।
ਬਹੁਤ ਬਹੁਤ ਧੰਨਵਾਦ ਜੀ।
ਪ੍ਰੋਫੈਸਰ ਸਾਹਿਬ, ਪਹਿਲਾ ਸਵਾਲ ਮੇਰਾ ਕਿ ਮੋਰਚੇ ਨੂੰ ਕਿਸ ਤਰ੍ਹਾਂ ਦੇਖਦੇ ਹੋ, ਕਿੱਥੇ ਖੜਾ ਹੁਣ ਮੋਰਚਾ?
ਨਹੀਂ, ਮੋਰਚਾ ਤੇ ਚੜ੍ਹਦੀਆਂ ਕਲਾ ਜਿਹਾ, ਕੇਂਦਰ ਹਿੱਲੀ ਪਈ, ਸਰਕਾਰ ਵੀ ਹਿੱਲੀ ਪਈ ਆ ਤੇ ਐਡਮਿਨਿਸਟ੍ਰੇਸ਼ਨ ਤੇ ਕਿਤੇ ਬਿਲਕੁਲ ਹੀ ਮਤਲਬ ਉਹਨਾਂ ਨੂੰ ਸਮਝ ਹੀ ਨਹੀਂ ਪੈਂਦੀ ਵੀ ਹੁਣ ਨਿਕਲੀਏ ਕਿਵੇਂ, ਫਸਾ ਤੇ ਲਿਆ ਆਪਣੇ ਆਪ ਨੂੰ ਇਹਦੇ ਵਿੱਚ। ਨਿਕਲਣ ਦਾ ਤਰੀਕਾ ਇਹੀ ਆ ਕਿ ਉੱਥੇ ਕੇਂਦਰ ਵੱਲ ਬੰਦੇ ਭੇਜਣ ਔਰ ਜਿਹੜੇ ਉਪ ਰਾਸ਼ਟਰਪਤੀ ਆ, ਜਿਹੜੇ ਸਾਡੇ ਚਾਂਸਲਰ ਹੈਗੇ ਆ, ਉਹ ਵਾਈਸ ਚਾਂਸਲਰ ਆਪਣਾ ਡੈਪੂਟੇਸ਼ਨ ਭੇਜੇ, ਆਪ ਜਾ ਕੇ ਮਿਲੇ, ਰਜਿਸਟਰਾਰ ਨੂੰ ਨਾਲ ਲੈ ਕੇ ਜਾਣ ਕਿ ਸਾਡੀ ਜਾਨ ਛਡਾਓ, ਬੱਚਿਆਂ ਦੀ ਪੜ੍ਹਾਈ ਖਰਾਬ ਹੋ ਰਹੀ ਆ। ਕੋਈ ਖੁਸ਼ੀ ਥੋੜੀ ਬੈਠੇ ਇੰਨੀ ਠੰਡ ਦੇ ਵਿੱਚ। ਆ ਦੇਖੋ ਤਾਂ ਕਿੰਨੀ ਠੰਡ ਆ, ਸਾਨੂੰ ਘਰਾਂ ਦੇ ਅੰਦਰ ਹੀ ਇੰਨੀ ਠੰਡ ਲੱਗਦੀ ਆ, ਇਹ ਇੱਥੇ ਰਾਤ ਭਰ ਬਾਹਰ ਬਹਿੰਦੇ ਆ, ਦਿਨੇ ਰਾਤ। ਉਹ ਤੇ ਚੰਗੀ ਗੱਲ ਆ ਕਿ ਸਾਡੇ ਜਿਹੜੀ ਖਾਲਸਾਈ ਸੱਭਿਆਚਾਰ ਆ, 24 ਘੰਟੇ ਲੰਗਰ ਇੱਥੇ ਲੱਗਾ ਆ, ਕੋਈ ਪਰਵਾਹ ਨਹੀਂ ਆ, ਅਲੀ ਅਲੀ ਕਰਦੇ ਆ। ਅਦਰਵਾਈਜ਼ ਜੇ ਬਾਹਰੋਂ ਸਾਨੂੰ ਸਪੋਰਟ ਉਸ ਕਿਸਮ ਦੀ ਸਾਡੇ ਮਾਂ-ਬਾਪ ਦੀ, ਸਾਡੇ ਹੋਰਨਾਂ ਸੱਜਣਾ ਦੀ ਨਾ ਹੁੰਦੀ, ਇਹ ਤੇ ਦਬਾਉਣ ਨੂੰ ਫਿਰਦੇ ਸੀ। ਹੁਣ ਇਹ ਆ ਕਿ ਇਹਨਾਂ ਨੂੰ ਸਮਝ ਨਹੀਂ ਆਉਂਦੀ ਵੀ ਭੱਜੀਏ ਤੇ ਕਿਹੜੇ ਰਾਹ ਭੱਜੀਏ। ਰਾਹ ਸਾਨੂੰ ਪੁੱਛ ਲੈਣ, ਅਸੀਂ ਦੱਸ ਦਿੰਨੇ ਆ, ਰਿਸਪੈਕਟਫੁਲ ਦੱਸਾਂਗੇ, ਪਰ ਇਹ ਆਉਣਗੇ ਨਹੀਂ। ਜਿਹੜੇ ਐਡਵਾਈਜ਼ਰ ਆ ਉਹ ਇਹਨਾਂ ਨੂੰ ਡੋਬਣਗੇ। ਪਹਿਲਾ ਨੋਟੀਫਿਕੇਸ਼ਨ ਕੇਂਦਰ ਵੱਲੋਂ ਕਰਵਾਤਾ, ਬਿਨਾਂ ਕਿਸੇ ਨੂੰ ਪੁੱਛਿਆ, ਬਿਨਾਂ ਸਟੂਡੈਂਟਸ ਨੂੰ ਕੌਨਫੀਡੈਂਸ ਲਿਆ, ਬਿਨਾਂ ਕਿਸੇ ਹੋਰ ਨੂੰ, ਉਹ ਵਾਪਸ ਕਰ ਲਿਆ। ਫਿਰ ਇਹ ਕਰਤਾ ਉਹ ਦੁਬਾਰਾ ਨੋਟੀਫਿਕੇਸ਼ਨ, ਪਹਿਲੇ ਵਾਲੇ ਨੂੰ ਹੀ ਡੇਟ ਬਦਲ ਕੇ ਦੁਬਾਰਾ ਕਰਤਾ, ਸ਼ਾਮ ਤੱਕ ਫੇਰ ਉਹ ਅਗਲੇ ਦਿਨ ਤੱਕ ਵਾਪਸ ਲੈ ਲਿਆ। ਇਹ ਕੀ ਕਰਦਾ ਫਿਰਦਾ ਕੇਂਦਰ? ਕੇਂਦਰ ਦਾ ਹਿੱਲ ਗਿਆ ਕਿ ਨਹੀਂ ਦਿਮਾਗ? ਇੱਥੇ ਦਾ ਲਾ ਲਓ, ਆਹ ਕੱਲ੍ਹ ਵਾਲੀ ਗੱਲ ਹੀ ਲਾ ਲਓ। ਪਹਿਲਾਂ ਇਹਨਾਂ ਨੇ ਕਿਹਾ ਜੀ ਅਸੀਂ ਹਰ ਹਾਲਤ ਮੀਟਿੰਗਾਂ ਕੀਤੀਆਂ, ਚੇਅਰਮੈਨਾਂ ਦੀਆਂ ਮੀਟਿੰਗਾਂ, ਸਰਕੂਲਰ ਕੱਢਤਾ ਚੇਅਰਮੈਨ ਦੀ ਮੀਟਿੰਗ ਤੋਂ ਬਾਅਦ ਸਾਰੀ ਫੈਕਲਟੀ ਦੇ ਵਿੱਚ ਹਾਜ਼ਰ ਹੋਏ ਜੀ। ਜਿਵੇਂ ਹੁੰਦਾ ਨਾ ਉਹ ਵਿਪ ਜਾਰੀ ਹੁੰਦਾ ਅਸੈਂਬਲੀ ਦੇ ਵਿੱਚ ਕਿ ਵਿਪ ਜਾਰੀ ਕਰਤਾ ਕਿ 9 ਤੋਂ ਸ਼ਾਮ ਦੇ 5 ਵਜੇ ਤੱਕ ਇੱਥੇ ਜਿਹੜੇ ਆ ਟੀਚਰ ਸਾਰੇ ਹਾਜ਼ਰ ਰਹਿਣੇ ਚਾਹੀਦੇ ਆ। ਉਹ ਤੁਹਾਡੇ ਸਲੇਵ ਆ? ਇੱਥੇ ਕੋਈ ਇਹੋ ਜਿਹਾ ਕਾਨੂੰਨ ਨਹੀਂ ਹੈ ਕਿ ਤੁਸੀਂ ਕਿਸੇ ਨੂੰ ਜ਼ਬਰਦਸਤੀ ਕਹਿ ਸਕੋ, ਪਰ ਆਪਣੀ ਚਲਾਉਣੀ ਆ ਜਦੋਂ ਵੀ ਮੇਰੀ ਚੱਲਦੀ ਆ। ਉਹ ਨੋਟਿਸ ਕੱਢਣ ਨਾਲ ਮੋਬਿਲਾਈਜੇਸ਼ਨ ਥੋੜੀ ਹੋ ਜੂ। ਮੈਂ ਕਹਿ ਦੇਵਾਂਗੇ ਇੱਥੇ ਐਂ ਕਰ ਦੇਣਾ ਤੇ ਉਹ ਬੰਦੇ ਆਉਣਗੇ ਤਾਂ ਤਾਂ ਹੀ ਹੋਊ। ਉਹਦਾ ਕੀ ਹੋਇਆ ਕਿ ਪਤਾ ਲੱਗ ਗਿਆ ਇਹਨਾਂ ਨੂੰ ਕਿ ਕਿਸੇ ਨੇ ਆਉਣਾ ਨਹੀਂ। ਬੱਚਿਆਂ ਨੇ ਵੇਖ ਕੇ ਕਿ ਤਿੱਖੇ ਤੇਵਰ ਕਰ ਰਹੇ ਆ ਐਡਮਿਨਿਸਟ੍ਰੇਸ਼ਨ ਵਾਲੇ, ਯੂਨੀਵਰਸਿਟੀ ਵਾਲੇ। ਉਹਨਾਂ ਨੇ ਰਾਤ ਨੂੰ ਹੀ, ਪਰਸੋਂ ਹੀ ਰਾਤ ਨੂੰ ਆਪਣਾ ਹੰਕਾਰ ਦੇ ਦਿੱਤੀ। ਫੰਕਾਰ ਜਦੋਂ ਮਾਰੀ ਤਾਂ ਇਹ ਅਗਲੇ ਦਿਨ ਉਹ ਵਾਪਸ ਲੈ ਕੇ ਕਹਿੰਦੇ ਜੀ ਇੱਥੇ ਤੇ ਅਸੀਂ ਨਹੀਂ ਕਰਾਂਗੇ, ਉੱਥੇ ਜਾ ਕੇ ਕਰਾਂਗੇ। ਕਿੱਥੇ? DAV college. ਉਹ ਯਾਰ ਇਹ ਤੇ ਵੈਸੇ ਸ਼ਰਮਿੰਦਗੀ ਦੀ ਗੱਲ ਆ, ਇਹਨਾਂ ਨੂੰ ਸ਼ਰਮ ਵੀ ਨਹੀਂ ਆਉਂਦੀ ਕਿ ਯੂਨੀਵਰਸਿਟੀ ਦੇ ਐਗਜ਼ਾਮ, ਯੂਨੀਵਰਸਿਟੀ ਕਿੱਥੇ ਸਟੇਟਸ ਆ ਜਿਹੜੀ ਦੂਜਿਆਂ ਨੂੰ ਕਾਲਜਾਂ ਨੂੰ ਅਫੀਲੀਏਸ਼ਨ ਦਾ ਨਿਗਰਾਨੀ ਕਰਦੀ, ਸਾਰਾ ਕੁਝ ਕਰਦੀ। ਇਹ ਇੰਜ ਗੱਲ ਆ ਵੀ ਪਾਰਲੀਮੈਂਟ ਬੰਦ ਹੋ ਗਈ ਆ, ਜਾ ਕੇ ਪੰਜਾਬ ਦੀ ਅਸੈਂਬਲੀ 'ਚ ਆਪਣਾ ਡੇਰਾ ਲਾ ਲਓ। ਇਹੋ ਹੀ ਗੱਲ ਕੀਤੀ ਇਹਨਾਂ ਨੇ। ਇਹਨਾਂ ਨੂੰ ਸਮਝ ਨਹੀਂ ਪੈਂਦੀ ਨਿੱਕੀਆਂ ਨਿੱਕੀਆਂ ਗੱਲਾਂ, ਕੋਈ ਸਮਝਾਉਂਦਾ ਨਹੀਂ। ਉੱਥੇ ਮੇਰਾ ਖਿਆਲ ਸਾਡੇ ਟੀਚਰਾਂ ਨੇ ਹੀ ਜਾਣ ਤੋਂ ਮਨਾ ਕਰਤਾ ਹੋਣਾ, ਐਡਮਿਨਿਸਟ੍ਰੇਸ਼ਨ ਨੇ ਵੀ ਮਨਾ ਕੀਤਾ ਹੋਊ। ਜਦੋਂ ਕਿਹਾ ਵੀ ਇਹ ਤੇ ਆਰਡਰ ਹੀ ਗਲਤ ਹੋ ਗਿਆ, ਫਿਰ ਉਹ ਵੀ ਵਾਪਸ ਲੈ ਲਿਆ। ਹੁਣ ਯੂਨੀਵਰਸਿਟੀ 'ਚ ਐਗਜ਼ਾਮ ਨਹੀਂ ਹੋ ਰਿਹਾ। ਬੱਚਿਆਂ ਦੀ ਅੱਜ ਦੀ ਮੰਗ ਸੀ ਵੀ ਅਸੀਂ ਯੂਨੀਵਰਸਿਟੀ ਬੰਦ ਕਰਾਂਗੇ, ਅਸੀਂ ਐਗਜ਼ਾਮ ਨਹੀਂ ਹੋਣ ਦੇਣਾ, ਉਹ ਹੋ ਗਿਆ। ਹੁਣ ਅੱਜ ਤੇ ਸਾਰੇ ਬੰਦੇ ਲੱਗੇ ਹੋਏ ਆ ਆਪੋ ਆਪਣੇ ਅਗਲੀ ਕਾਰਵਾਈ, ਹੁਣ ਸ਼ਾਮ ਤੱਕ ਪ੍ਰੈਸ ਕਾਨਫਰੰਸ ਹੋਊਗੀ ਤੇ ਅਗਲੀ ਕਾਰਵਾਈ ਦਾ ਪਤਾ ਲੱਗ ਜੂ। ਪਰ ਅਸਲੀਅਤ ਇਹ ਤੇ ਹੈਗੀ ਆ ਨਾ ਕਿ ਇਹ ਇਹੋ ਜਿਹੀਆਂ ਹਿੱਚ ਕਚੋਟੇ ਜੇ ਕਦੀ ਕੁਝ ਫੈਸਲਾ ਕਰ ਲਿਆ, ਸਵੇਰੇ ਫੈਸਲਾ ਕਰ ਲਿਆ, ਸ਼ਾਮ ਨੂੰ ਵਾਪਸ ਲੈ ਲਿਆ, ਇਹ ਕਰੀ ਜਾਂਦੇ ਆ, ਬੱਚਿਆਂ ਦੇ ਕੈਰੀਅਰ ਨੂੰ ਬਰਬਾਦ ਕਰ ਰਹੇ ਆ। ਜ਼ਿੰਮੇਵਾਰ ਇਹ ਆ। ਨਿੱਕੀ ਜੀ ਗੱਲ ਹੈ ਕਿ ਨੋਟੀਫਾਈ ਕਰਨੀ ਆ ਇਲੈਕਸ਼ਨ, ਜਦ ਕਿ ਮੰਨ ਚੁੱਕੇ ਸਾਰੇ, ਕਹਿੰਦੇ ਕਿ ਅਸੀਂ ਪੁਰਾਣੀ ਗੱਲ ਮੰਨ ਗਏ ਆ। 91 ਮੈਂਬਰ ਵਾਲੀ ਸੈਨੇਟ ਨੂੰ ਸਾਰੀ ਸਹਿਮਤੀ ਕੇਂਦਰ ਤੋਂ ਇੱਥੇ ਤੱਕ ਹੋ ਗਈ, ਫਿਰ ਦਿੱਕਤ ਕੀ ਆ ਯਾਰ?
ਜੇ ਤੁਸੀਂ ਕੁੜੀ ਮੁੰਡਾ ਪਸੰਦ ਆ ਗਿਆ ਹੈ, ਵਿਆਹ ਦਾ ਪੱਕਾ ਹੋ ਗਿਆ, ਫਿਰ ਤੇ ਡੇਟ ਹੀ ਕੱਢਣੀ ਆ ਵੀ ਕਦੋਂ ਕਰਨਾ। ਤੇ ਡੇਟ ਕੱਢਣ ਨੂੰ ਦੱਸੋ ਕੀ ਦਿੱਕਤ ਤਕਲੀਫ ਹੈ? ਜੇ ਕੁੜੀ ਤੁਹਾਨੂੰ ਪਸੰਦ ਨਹੀਂ ਹੈ ਵੀ ਉਹਨੂੰ ਤੋੜਨਾ, ਸਾਨੂੰ ਸ਼ੱਕ ਤੇ ਫਿਰ ਪੈ ਹੀ ਰਿਹਾ ਨਾ ਵੀ ਇਹ ਤੋੜਨਾ ਚਾਹੁੰਦੇ, ਇਹ ਵਾਅਦੇ ਤੋਂ ਭੱਜਣਾ ਚਾਹੁੰਦੇ ਆ, ਤਾਂ ਹੀ ਤਰੀਕ ਨਹੀਂ ਦੇ ਰਹੇ। ਤਰੀਕਾਂ ਦਿਓ, ਗੱਲ ਖਤਮ ਆ। ਅਸੀਂ ਤੇ ਇੰਨੀ ਗੱਲ।
ਕੀ ਲੱਗਦਾ ਪ੍ਰੋਫੈਸਰ, ਐਡਾ ਵੱਡਾ ਮਸਲਾ ਨਹੀਂ ਹੈ ਸੈਨੇਟ ਦੀਆਂ ਚੋਣਾਂ ਦਾ, ਜੋ ਸ਼ਡਿਊਲ ਦੇਣਾ ਹੈ, ਸ਼ਡਿਊਲ ਵੀ ਇਸੀ ਗੱਲੋਂ ਬਣਾ ਕੇ ਦਿੱਤਾ ਗਿਆ, ਉੱਪਰੋਂ ਜਾਰੀ ਕਰਨ ਦੇ ਵਿੱਚ ਦੇਰੀ ਕਿਉਂ ਹੋ ਰਹੀ ਹੈ?
ਨਹੀਂ, ਦੇਰੀ ਤੇ ਪੋਲੀਟੀਕਲ ਗੱਲਾਂ ਆ ਨਾ ਵੀ ਇਹ ਜੇ ਬੱਚੇ ਅੱਜ ਇਹਨਾਂ ਨੇ ਐਡਮਿਨਿਸਟ੍ਰੇਸ਼ਨ ਨੂੰ ਇੰਜ ਅੱਗੇ ਅੱਗੇ ਲਾ ਲਿਆ ਜਾਂ ਕੇਂਦਰ ਤੱਕ ਆਪਣੀ ਧਮਕ ਸੁਣਵਾਤੀ, 10 ਤਰੀਕ ਨੂੰ ਸਾਰਾ ਪੰਜਾਬ ਇੱਥੇ ਇਕੱਠਾ ਕਰਕੇ ਇਹਨਾਂ ਦਾ ਤੇ ਮੂੰਹ ਪੈ ਜੂ। ਉਹ ਇਹਨਾਂ ਦੀਆਂ ਗੋਠੜੀਆਂ ਲਵਾਉਣੀਆਂ ਚਾਹੁੰਦੇ ਆ, ਪਰ ਉਹ ਬਹੁਤ ਗਲਤ ਸੋਚ ਰਹੇ ਆ। ਇਹ ਯੂਨੀਵਰਸਿਟੀ ਬੰਦ ਹੋਦੀ ਹੋ ਜਾਊ, ਇਹ ਇਸ ਤਰੀਕੇ ਨਾਲ ਬਿਨਾਂ ਇਸ ਗੱਲ ਤੋਂ ਖੁੱਲ ਨਹੀਂ ਸਕਦੀ। ਉਹਨਾਂ ਨੂੰ ਸਮਝ ਨਹੀਂ ਪੈ ਰਹੀ। ਤੁਸੀਂ ਪੰਜਾਬੀਆਂ ਨੂੰ ਅਜੇ ਤੱਕ ਸਮਝਿਆ ਹੀ ਨਹੀਂ ਹੈਗੇ। ਹੁਣ ਕੀ ਕਰੀਏ? ਇਹ ਪੰਜਾਬੀ ਜਿਹੜੇ ਇੱਥੇ ਬੈਠੇ ਸਾਡੇ ਐਡਮਿਨਿਸਟ੍ਰੇਸ਼ਨ 'ਚ, ਉਹ ਵੀ ਨਹੀਂ ਸਮਝ ਰਹੇ। ਮਤਲਬ ਉਹ ਜਾਂ ਤੇ ਫਿਰ ਉਹ ਸਾਡੇ ਸਾਰੇ ਸੱਭਿਆਚਾਰ ਤੋਂ ਉਸ ਤਰੀਕੇ ਨਾਲ ਵਾਕਫ ਨਹੀਂ, ਸ਼ਹਿਰੀ ਹੋ ਗਏ ਆ। ਹੁਣ ਜਦ ਇੱਥੇ ਸਾਰੇ ਬੜੇ ਬੜੇ ਲੰਗਰ ਲੱਗ ਗਿਆ, ਜਿੱਥੇ ਸਮਝ ਲਓ ਨਾ, ਜਿੱਥੇ ਲੰਗਰ ਦਾ ਪੱਕਾ ਅੱਡਾ ਬਣ ਗਿਆ, ਉਹ ਮੂਵਮੈਂਟ ਤੁਸੀਂ ਫੇਲ ਨਹੀਂ ਕਰ ਸਕਦੇ, ਜੋ ਮਰਜ਼ੀ ਹੋਵੇ।
ਪੰਜਾਬ ਭਾਜਪਾ ਦੇ ਲੀਡਰ ਦਿਲਾਸੇ ਦੇ ਰਹੇ ਨੇ ਜਾਂ ਕਹਿ ਦਈਏ ਕਿ ਬਿਆਨ ਦੇ ਰਹੇ ਨੇ ਕਿ ਹਾਂ, ਇਹ ਸੈਨੇਟ ਚੋਣਾਂ ਜਲਦੀ ਬਹਾਲ ਹੋ ਜਾਣਗੀਆਂ। ਲਾ ਲਈਏ ravneet ਸਿੰਘ ਬਿੱਟੂ ਜਾਂ ਹੋਰ ਭਾਜਪਾ ਦੇ ਲੀਡਰ ਨੇ, ਉਹਨਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਪੰਜਾਬ ਭਾਜਪਾ ਦੇ ਤੇ ਮੈਨੂੰ ਤਰਸ ਆਉਂਦਾ। ਉਹਨਾਂ ਵਿਚਾਰਿਆਂ ਦਾ ਅੱਧੀ ਤੇਰੀਆਂ ਮਲਾਜੇਦਾਰ, ਅੱਧੀਆਂ ਗਰੀਬ ਜੱਟ ਦੀ। ਉਹਨਾਂ ਦੀ ਤੇ ਹਾਲਤ ਇਹ ਆ ਵੀ ਜਿਹੜੀਆਂ ਤੇ ਲੀਡਰੀਆਂ ਲੈਣੀਆਂ, ਚੌਧਰਾਂ ਲੈਣੀਆਂ, ਉਹ ਤੇ ਮਿਲਣੀਆਂ ਉਹਨਾਂ ਨੂੰ ਕੇਂਦਰ ਤੋਂ, ਤੇ ਕੇਂਦਰ ਦੀ ਆਵਾਜ਼ ਕੱਢਦੇ ਕੇਂਦਰ 'ਚ ਜਾ ਕੇ। ਇੱਥੇ ਪੰਜਾਬ 'ਚ ਆਉਂਦੇ ਆ, ਅੱਗੇ ਤੁਹਾਡੇ ਵਰਗੇ ਬੰਦੇ ਨੌਜਵਾਨ ਖੜੇ ਹੁੰਦੇ ਡੰਡੇ ਲੈ ਕੇ, ਉਹ ਤੁਸੀਂ ਆ ਗਏ ਉੱਥੇ ਘਰ ਆਏ, ਉਹ ਕਹਿੰਦੇ ਅਸੀਂ ਤੁਹਾਡੇ ਨਾਲ ਵੀ ਆ। ਉਹ ਜਿਹੜੀ ਇੱਥੇ ਦੀ ਆਵਾਜ਼, ਉਹਦਾ ਕੋਈ ਅਰਥ ਨਹੀਂ, ਉਹ ਕੇਂਦਰ ਦੇ ਹੀ ਆ। ਜੇ ਉਹਨਾਂ ਨੂੰ ਦਰਦ ਆ ਤੇ ਰਿਜ਼ਾਈਨ ਕਰਕੇ ਆਉਣ। ਜੇ ਕੇਂਦਰ ਬਿੱਟੂ ਦੀ ਗੱਲ ਨਹੀਂ ਸੁਣਦਾ, ਕਵੇ ਆ ਚੱਕੋ ਆਪਣੀ ਰੇਲਵੇ ਮਿਨਿਸਟਰੀ, ਜਿਸ ਦਿਨ ਤੁਹਾਡਾ ਇੱਥੇ ਹੋ ਜਾਊਗਾ, ਸਾਰਾ ਫੈਸਲਾ ਹੋ ਜਾਊਗਾ, ਉਦਣ ਮੈਂ ਦੁਬਾਰਾ ਜੁਆਇਨ ਕਰ ਲੂੰਗਾ। ਜਾਣੀ ਉਧਰ ਦੀ ਮਲਾਈ ਵੀ ਖਾਈ ਜਾਣੀ ਆ ਤੇ ਇੱਧਰ ਦੀ ਆਵਾਜ਼ ਵੀ, ਸੁਰ ਵੀ ਕੱਢੀ ਜਾਣੀ। ਇੰਜ ਨਹੀਂ ਹੁੰਦਾ। ਉਹਨਾਂ 'ਚ ਕੁਝ ਬੰਦੇ ਜੈਨੂਅਨਲੀ ਹੋਣਗੇ, ਜਿਨ੍ਹਾਂ 'ਚ ਮੈਂ ਮਾੜਾ ਮੋਟਾ ਜਾਖੜ ਸਾਹਿਬ, ਉਹਨਾਂ ਨੂੰ ਦਿਲੋਂ ਲੱਗਦਾ, ਗੱਲਾਂ ਤੋਂ ਲੱਗਦਾ, ਮੈਂ ਜਿੰਨਾ ਕੁ ਜਾਣਦਾ ਉਹਨਾਂ ਦੇ ਸੁਭਾਅ ਨੂੰ, ਪਰ ਚੱਲਦੀ ਨਹੀਂ ਉਹਨਾਂ ਨੂੰ ਕੋਈ ਜਗ੍ਹਾ ਤੇ ਨਹੀਂ। ਹਾਲਾਂਕਿ ਉਹ ਪ੍ਰਧਾਨ ਆ, ਨਹੀਂ ਤਾਂ ਪ੍ਰਧਾਨ ਮਾਰੇ ਇੱਥੋਂ ਦਬਕਾ, ਓਏ ਮੈਂ ਪੰਜਾਬ 'ਚ ਨਹੀਂ ਵੜਨ ਦਊਂਗਾ ਕਿਸੇ ਨੂੰ, ਕੇਂਦਰ ਵਾਲਿਆਂ ਨੂੰ, ਜੇ ਤੁਸੀਂ ਇਸ ਗੱਲ ਦਾ 24 ਘੰਟਿਆਂ 'ਚ ਫੈਸਲਾ ਨਹੀਂ ਕਰਦੇ। ਕਿਵੇਂ ਨਹੀਂ ਹੋਊਗਾ ਉਹ? ਪਰ ਚਲੋ ਉਹ ਸਾਡਾ ਪ੍ਰੋਫੈਸੋਰੀਅਲ ਸਟਾਈਲ ਹੈ ਉਹਨਾਂ ਦਾ ਪੋਲਿਟਿਕਸ ਕਰਨ ਦਾ। ਉਹ ਇੱਥੇ ਚਾਹੀਦਾ ਥੋੜਾ ਦਬਕਾ। ਜਿਹੜੀ ਪੰਜਾਬ ਭਾਜਪਾ ਆ, ਮੈਂ ਤੇ ਇਹੀ ਕਹੂੰ ਕਿ ਉਹ ਤੇ ਤਰਸਯੋਗ ਹਾਲਤ ਆ, ਨਾ ਉਹ ਇੱਧਰ ਦੇ ਨਾ ਉੱਧਰ ਦੇ।
ਕਿਸ ਤਰ੍ਹਾਂ ਦੇਖਦੇ ਹੋ, ਨੋਟੀਫਿਕੇਸ਼ਨ ਤੇ ਨੋਟੀਫਿਕੇਸ਼ਨ ਜਾਰੀ ਹੋ ਰਿਹਾ, ਬਿਨਾਂ ਡਿਸਕਸ਼ਨ ਦੇ ਜਾਰੀ ਕੀਤੇ ਜਾ ਰਹੇ ਨੇ, ਲਾਗੂ ਕਰਨ ਦੀ ਬਜਾਏ ਡਿਸਕਸ਼ਨ ਤੋਂ ਬਿਨਾਂ ਜਾਰੀ ਕੀਤੇ ਜਾ ਰਹੇ ਨੇ, ਥੋਪੇ ਜਾ ਰਹੇ ਨੇ। 131ਵੀਂ ਸੋਧ ਸੰਵਿਧਾਨ ਦੀ ਉਹ ਨੋਟੀਫਿਕੇਸ਼ਨ ਆਇਆ, ਫਿਰ ਵਾਪਸ ਲਿਆ ਗਿਆ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਨਹੀਂ, ਉਹ ਤੇ ਸਾਰਾ ਦੇਖੋ, ਅਸਲ 'ਚ ਪੰਜਾਬ ਇੱਕ ਜੁਝਾਰੂ ਲੋਕਾਂ ਦਾ ਸੂਬਾ ਆ।
ਉਹ ਕੱਲਾ ਸੋਚਦੇ ਹੀ ਨਹੀਂ, ਉਹ ਸੋਚਦੇ ਵੀ ਇੱਕ ਆਪਣੇ ਢੰਗ ਨਾਲ ਸੋਚਦੇ ਆ। ਕੱਲਾ ਸੋਚਣ ਦਾ ਇੱਕ ਹੁੰਦਾ ਕਿ ਸੋਚਦੇ ਤੇ ਸਾਰੇ ਹੀ ਆ ਸੋਚੇ, ਤੇ ਗੁਰਬਾਣੀ 'ਚ ਲਿਖਿਆ ਸੋਚੇ ਸੋਚ ਨਾ ਹੋਵੇ, ਜੇ ਸੋਚੇ ਲੱਖ ਵਾਰ ਸੋਚੀ ਚੱਲੋ, ਐਕਸ਼ਨ ਪਾਰਟ ਵੀ ਨਾਲ ਕਰਦੇ ਆ ਸੋਚਣ ਤੋਂ ਬਾਅਦ। ਇਹ ਸੁਭਾਅ ਪੰਜਾਬੀਆਂ ਦਾ ਕੇਂਦਰ ਨਹੀਂ ਸਮਝਦਾ। ਜਦੋਂ ਐ ਬਿਲਕੁਲ ਤੁਹਾਡੀ ਗੱਲ ਠੀਕ ਹੈ ਵੀ ਉਹ 131ਵੀਂ ਸੋਧ ਕਰਕੇ ਉਹ ਲੱਗੇ ਸੀ, ਉਸ ਨੂੰ ਬਦਲਣ ਲੱਗੇ ਸੀਗੇ ਵੀ chandigarh ਜਿਹੜਾ ਆਪਾਂ ਹੁਣ ਯੂਨੀਅਨ ਟੈਰੀਟਰੀ ਬਣਾ ਦੇਣਾ ਆ, ਤਾਂ 240 ਦਾ ਰੈਫਰੈਂਸ ਦੇ ਕੇ, ਆਰਟੀਕਲ 240 ਦਾ ਰੈਫਰੈਂਸ ਦੇ ਕੇ ਉਹ ਅਸੀਂ ਦੇਖਿਆ ਉਹ ਨਹੀਂ ਸੀ ਹੋ ਸਕਦਾ। ਉਹ ਤੇ ਐਉਂ ਸੀਖ ਪਾਓ ਹੋ ਗਏ ਕੱਲਾ ਕੱਲਾ ਪੰਜਾਬੀ ਵੀ ਸਾਡਾ, ਅਸੀਂ ਤਾਂ Panjab University ਨੂੰ ਰੋ ਰਹੇ ਹਾਂ ਬੈਠੇ ਹੀ ਤੇ ਰੌਲਾ ਪਾ ਰਹੇ ਹਾਂ ਵੀ ਸਾਡੀ ਚਲੇ ਨਾ ਜਾਏ। ਤੁਸੀਂ ਕਹਿੰਦੇ ਵੀ ਵਿੱਚੇ ਸਾਰਾ ਜਹਾਜ਼ ਹੀ ਇਕੱਠਾ ਪਿਆ, ਅਸੀਂ ਤੇ ਇੱਕ ਸੀਟ ਨੂੰ ਕਰ ਰਹੇ ਹਾਂ, ਤੁਸੀਂ ਜਹਾਜ਼ ਹੀ ਇਕੱਠਾ ਲਿਜਾਣ ਨੂੰ ਫਿਰਦੇ ਆ, ਇਹ ਨਹੀਂ ਹੋਊਗਾ। ਇਸ ਕਰਕੇ ਉਹ ਤੇ ਫਿਰ ਤੁਰੰਤ ਵਾਪਸ ਕਰਨਾ, ਮੀ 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 ਕਰ ਰਹੇ ਸੀ, ਤੁਸੀਂ ਦੇਖਿਆ ਹੀ ਆ ਕਿ ਕੋਈ ਮਤਲਬ ਗੱਲ ਥੋੜੀ ਸੀ। ਨਹੀਂ ਜੀ ਇਹਦੇ ਵਿੱਚ ਹੋਇਆ ਹੀ ਨਹੀਂ ਜੀ, ਇਹ ਤੇ ਐਵੇਂ ਪਤਾ ਨਹੀਂ ਕਿਸੇ ਨੇ ਗਲਤ ਬੋਲਤਾ ਹੋਣਾ, ਬਾਹਰੋਂ ਬਾਹਰ ਗੱਲ ਆ, ਐਵੇਂ ਗੱਪ ਜੀ ਆ ਜੀ। ਯਾਰ ਪਬਲਿਸ਼ਡ ਆ ਸਾਰਾ ਕੁਝ, 131ਵੀਂ ਸੋਧ ਏਜੰਡਾ ਸਰਕੂਲੇਟ ਹੁੰਦਾ, ਕਹੋ ਨਾ ਡਟ ਕੇ ਅਸੀਂ ਕਰਨਾ ਚਾਹੁੰਦੇ ਹਾਂ, ਹੁਣ ਨਹੀਂ ਕਰਾਂਗੇ ਬਾਅਦ ਚ ਕਰਾਂਗੇ, ਕਹਿ ਕੇ ਦੇਖੋ। ਜੇ ਇੱਥੇ ਤੁਹਾਨੂੰ ਫਿਰ ਘਰੋਂ ਘਰੀ ਸਾਰਿਆਂ ਦੇ ਦਰਵਾਜ਼ਿਆਂ ਦੇ ਸਾਹਮਣੇ ਝੰਡੇ ਲੈ ਕੇ ਤੇ ਕੱਲਾ ਕੱਲਾ ਪੰਜਾਬੀ ਨਾ ਬੈਠਾ ਹੋਊਗਾ। ਇਸ ਲਈ ਮੈਨੂੰ ਪੰਜਾਬ BJP ਦੀ ਇਹੀ ਤਰਾਸਦੀ ਲੱਗਦੀ ਹੈ, ਉਹਨਾਂ ਦਾ ਦੁਬਿਧਾ ਇਹੀ ਹੈ ਕਿ ਉਹ ਨਾ ਤੇ ਹੁਣ ਕੇਂਦਰ ਨਾਲ ਪੂਰਾ ਹੋ ਸਕਦੇ, ਨਾ ਪੰਜਾਬੀਆਂ ਨਾਲ ਪੂਰਾ ਹੋ ਸਕਦੇ, ਪਾਰਟੀ ਇਹੋ ਜਿਹੀ ਹੈ। ਇਹੋ ਜਿਹੀ ਦੁਬਿਧਾ ਜਦੋਂ congress ਦਾ ਰਾਜ ਹੁੰਦਾ ਉਹਨੂੰ ਵੀ ਆਉਂਦੀ ਹੈ। ਇਸੇ ਕਰਕੇ ਮੈਂ ਤੇ ਬਿਲਕੁਲ ਇਹ ਚਾਹੁੰਦਾ ਕਿ ਤੁਸੀਂ ਆਪਣੀਆਂ ਜਿਹੜੀਆਂ ਨਾ ਰੀਜਨਲ ਸ਼ਕਤੀਆਂ, ਉਹ ਕਿਸੇ ਵੀ ਰੂਪ ਦੀਆਂ ਹੈਗੀਆਂ, ਉਹਨੂੰ ਕਿਸੇ ਵੀ ਰੂਪ 'ਚ ਉਹਨੂੰ ਮਜ਼ਬੂਤ ਕਰੋ ਜੇ ਇਸ ਦੇਸ਼ ਦੀ ਡੈਮੋਕ੍ਰੇਸੀ ਬਚਾਉਣੀ ਆ। ਨਹੀਂ ਤੇ ਸਾਰੇ ਦਾ ਸਾਰਾ ਇਹ ਤੇ ਇਸ ਗੱਲ ਤੇ ਫੈਸਲਾ ਕਰ ਚੁੱਕੇ ਆ ਕਿ 2047 ਤੱਕ ਸੰਵਿਧਾਨ ਵੀ ਬਦਲਣਗੇ, ਭਗਵਾਂਕਰਨ ਵੀ ਕਰਨਗੇ। ਇਹ ਬਿਲਕੁਲ ਉਸ ਪਾਸੇ ਨੂੰ ਵੱਡੇ ਪੱਧਰ ਤੇ ਬਲਡੋਜ਼ ਕਰਕੇ ਸਾਰੇ ਜਿਹੜੇ ਸਾਡੇ ਅਲੱਗ-ਅਲੱਗ ਕਲਚਰ ਆ ਉਸ ਨੂੰ ਇਹ ਹਿੰਦੂਤਵਾ ਦੇ ਰੰਗ ਵਿੱਚ, ਹਿੰਦੂ ਦੀ ਨਹੀਂ ਕੋਈ ਦਿੱਕਤ ਹੈ, ਹਿੰਦੂ ਤੇ ਸਾਡੇ ਭਰਾ ਹੀ ਹੈ, ਹਿੰਦੂਤਵਾ ਸੋਚ ਜਿਹੜੀ ਆ ਉਹ ਕਿ ਮਤਲਬ ਇੱਕੋ ਕਿਸਮ ਦੀ ਆਵਾਜ਼ ਕੱਢਣ ਸਾਰੇ, ਉਹ ਨਹੀਂ ਹੋ ਸਕਦਾ। ਹਰ ਇੱਕ ਦਾ ਇੱਕ ਅਲੱਗ ਇਤਿਹਾਸ ਤੇ ਵਿਲੱਖਣ ਕਲਚਰ, ਸੱਭਿਆਚਾਰ, ਬੋਲੀ ਆ, ਉਸ ਨੂੰ ਇਹ ਮੰਨਣ ਲਈ ਤਿਆਰ ਨਹੀਂ, ਜਿਹਦੇ ਤੇ ਇਹ ਫਿਰ ਬਾਰ-ਬਾਰ ਇਸ ਤਰੀਕੇ ਨਾਲ ਪੁੱਠੇ ਸਿੱਧੇ ਸਾਰੇ ਕੰਮ ਕਰਦੇ ਆ।
ਕੱਲ ਮੋਦੀ ਸਾਹਿਬ ਨੇ ਵੀ ਬਿਆਨ ਦਿੱਤਾ ਰਾਮ ਰਾਜ ਨੂੰ ਲੈ ਕੇ ਕਿ ਰਾਮ ਰਾਜ 2047 ਤੱਕ ਬਣ ਜਾਊ, ਉਸ ਨੂੰ ਕਿਸ ਤਰ੍ਹਾਂ ਦੀ?
ਕੀ ਕਰੀਏ ਯਾਰ, ਮਤਲਬ ਸਾਡੇ ਜਦੋਂ ਤੁਸੀਂ ਲੋਕਾਂ 'ਚ ਪੋਲੀਟੀਕਲ ਪਾਰਟੀ ਆਪਣੇ ਅਚੀਵਮੈਂਟ ਦਾ, ਪ੍ਰਾਪਤੀਆਂ ਦੇ ਏਜੰਡੇ ਕੁਝ ਗਿਣਾ ਨਹੀਂ ਸਕਦੀ, ਧਰਮ ਦੀ ਜਾ ਕੇ ਆੜ ਦੇ ਵਿੱਚ ਕਿਸੇ ਪ੍ਰੀਸਟ ਦੀ ਬੁੱਕਲ 'ਚ ਜਾ ਕੇ ਬਹਿ ਜਾਂਦੇ ਆ, ਹੋਰ ਕੀ ਮੈਂ ਇਹਦੋਂ ਵੱਧ ਕੀ ਕਹਿ ਸਕਦਾ? ਉਹ ਤੇ ਧਰਮ ਦੀ ਆੜ ਲੈ ਰਹੇ ਆ ਨਾ। ਜਦੋਂ ਬੰਦਾ ਧਰਮ ਦੀ ਸਿੱਧੀ ਸਿੱਧੀ ਆੜ ਲੈਣ ਲੱਗ ਜੇ, ਜਿਵੇਂ ਭਗਵੰਤ ਮਾਨ ਨੇ ਵੀ ਲਈ ਹੈ ਜਾ ਕੇ ਅਨੰਦਪੁਰ ਸਾਹਿਬ, ਕਿਉਂਕਿ ਗਰੰਟੀਆਂ ਨਹੀਂ ਹੋਈਆਂ। ਜੇ ਗਰੰਟੀਆਂ ਹੋਈਆਂ ਹੁੰਦੀਆਂ ਤੇ ਫਿਰ ਉਹਨਾਂ ਨੂੰ ਇਹ ਥੋੜੀ ਸੀ ਗੱਲ। ਇਸ ਕਰਕੇ ਜਦੋਂ ਤੁਸੀਂ ਸਮਝ ਲਓ ਵੀ ਧਰਮ ਦੀ ਜ਼ਿਆਦਾ ਆੜ ਲਈ ਜਾ ਰਹੀ ਹੈ, ਇਹਦਾ ਮਤਲਬ ਇਹ ਆ ਕਿ ਦੇਸ਼ ਨੂੰ ਇੱਕ ਗਲਤ ਡਾਇਰੈਕਸ਼ਨ ਤੇ ਲਿਜਾਇਆ ਜਾ ਰਿਹਾ ਔਰ ਦੇਸ਼ ਦੇ ਵਿੱਚ ਜਿਹੜਾ ਵਿਕਾਸ ਦੇ ਵਾਅਦੇ ਸੀ ਉਹਦੇ ਤੋਂ ਭੱਜਣ ਲਈ ਇੱਕ ਰਸਤਾ ਬਣਾਇਆ ਜਾ ਰਿਹਾ।
ਤਾਂ ਪ੍ਰੋਫੈਸਰ ਸਾਹਿਬ, ਅੱਜ 26 ਤਰੀਕ ਦੀ ਕਾਲ ਦਿੱਤੀ ਗਈ ਸੀ ਸਟੂਡੈਂਟਸ ਵੱਲੋਂ ਯੂਨੀਵਰਸਿਟੀ ਬੰਦ ਕਰਨ ਦੀ, ਤੇ ਦੂਸਰੀ ਤਰਫ 43 ਸੈਕਟਰ ਦੇ ਵਿੱਚ ਕਿਸਾਨਾਂ ਦਾ ਵੀ ਅੱਜ ਰੈਲੀ ਆ ਜਾਂ ਕਹਿ ਦਈਏ ਉਹਨਾਂ ਨੇ ਵੀ ਇਕੱਠ ਕੀਤਾ, ਤਾਂ ਕਿਤੇ ਨਾ ਕਿਤੇ ਡੇਟਾਂ ਉੱਪਰ ਪਿੱਛੇ ਨਹੀਂ ਸੀ ਹੋ ਸਕਦੀਆਂ, ਕਿਤੇ ਦੋਨੋਂ ਧਰਨੇ ਕਲੈਸ਼ ਨਾ ਹੋ ਜਾਣ?
ਉਹ ਨਹੀਂ ਨਹੀਂ, ਦੋਨੇ ਧਰਨੇ ਕਿੱਥੋਂ ਕਲੈਸ਼ ਹੋ ਜਾਣਗੇ? ਇੱਥੇ ਆ, ਉਹ ਉੱਥੇ ਆ, ਉਹ 43 ਚ ਹੈ, ਯੂਨੀਵਰਸਿਟੀ ਚ ਆ, ਕਲੈਸ਼ ਨਹੀਂ ਹੋਣਗੇ। ਤੁਸੀਂ ਇਹ ਕਹੋ ਕਿ ਕਿਤੇ ਪੂਲ ਨਾ ਹੋ ਜਾਣ, ਇਕੱਠੇ ਨਾ ਹੋ ਜਾਣ, ਕਲੈਸ਼ ਕਰ ਲਈ ਹੋਣਾ ਸਾਡਾ।
ਨਹੀਂ, ਪੂਲ ਤਾਂ ਹੈ ਨਾ ਸਰ, ਕਿਸਾਨ ਵੀ ਆਏ ਸੀ, ਪੂਲ ਤਾਂ ਪਹਿਲਾਂ ਹੀ ਹੈ।
ਸਾਡੇ ਉਹ ਭਰਾ ਆ ਅਸੀਂ। ਨਹੀਂ ਨਹੀਂ, ਹੁਣ ਵੀ ਇੱਥੋਂ ਜਾ ਸਕਦੇ ਆ, ਮੈਂ ਵੀ ਚੱਲਿਆ ਇੱਥੋਂ ਤੁਹਾਡੀ Interview ਤੋਂ ਬਾਅਦ, ਕਿਉਂ ਨਹੀਂ ਜਾਣਾ? ਉਹ ਸਾਡੇ ਭਰਾ ਆ, ਸਾਡੇ ਉਹਨਾਂ ਦੇ ਬੱਚੇ ਹੀ ਤੇ ਇੱਥੇ ਪੜ੍ਹ ਰਹੇ ਆ।
ਨਹੀਂ, ਮੈਂ ਡੇਟਾਂ ਦੀ ਗੱਲ ਕਰ ਰਿਹਾ ਪ੍ਰੋਫੈਸਰ ਸਾਹਿਬ, ਡੇਟਾਂ ਉੱਪਰ ਥੱਲੇ ਹੋ ਸਕਦੀਆਂ ਸੀ।
ਨਹੀਂ ਹੋ ਸਕਦੀਆਂ, ਕਿਵੇਂ ਨਹੀਂ ਹੋ ਸਕਦੀਆਂ? 25 ਤੱਕ ਇਹਨਾਂ ਨੇ ਐਡਮਿਨਿਸਟ੍ਰੇਸ਼ਨ ਨੇ ਕਿਹਾ ਕਿ ਅਸੀਂ ਤੁਹਾਡੀ ਨੋਟੀਫਿਕੇਸ਼ਨ ਕਰਾ ਦਾਂਗੇ।
ਹਾਂਜੀ।
ਇਹਨਾਂ ਨੇ ਕਿਹਾ ਠੀਕ ਹੈ ਜੀ, 25 ਤੱਕ ਇੰਤਜ਼ਾਰ ਕਰਾਂਗੇ, ਨਹੀਂ ਤੇ 26 ਨੂੰ ਬਿਗਲ ਵਜਾਵਾਂਗੇ।
ਹੂੰ
ਇਹਨਾਂ ਨੇ ਫੈਸਲਾ ਬਹੁਤ ਦਿਨ ਪਹਿਲਾਂ 26 ਦਾ ਯੂਨੀਵਰਸਿਟੀ ਬੰਦ ਕਰਨ ਦਾ ਕਰ ਲਿਆ ਸੀ, ਹੋ ਗਿਆ।
ਹੂੰ
26 ਤਰੀਕ ਹੀ 26 ਨਵੰਬਰ 2020 ਦਾ ਜਿਹੜਾ ਕੂਚ ਕੀਤਾ ਸੀ ਦਿੱਲੀ ਵੱਲ ਕਿਸਾਨਾਂ ਨੇ, ਉਹਦਾ ਪੰਜਵੀਂ ਬਰਸੀ ਹੈ, ਉਹਦੀ ਸੈਲੀਬ੍ਰੇਸ਼ਨ ਕਰਨੀ ਸੀ।
ਇੱਕ ਇਤਿਹਾਸਿਕ ਦਿਨ। ਹਾਂ। ਹੂੰ
ਸੈਲੀਬ੍ਰੇਸ਼ਨ ਵੀ ਆ, ਨਵੀਂ ਸਹੁੰ ਵੀ ਚੁੱਕਣੀ ਆ, ਨਵਾਂ ਤਹਈਆ ਵੀ ਕਰਨਾ ਆ, ਇਸ ਕਰਕੇ ਉਹਨਾਂ ਦਾ ਵੀ ਬਣਦਾ ਸੀ। ਇੰਜੀਨੀਅਰਸ ਨੇ, ਜਿਹੜੇ ਇਲੈਕਟ੍ਰੀਕਲ ਇੰਜੀਨੀਅਰਸ ਆ, ਉਹਨਾਂ ਦੀ ਐਸੋਸੀਏਸ਼ਨ ਨੇ ਵੀ ਅੱਜ ਹੀ ਧਰਨਾ ਰੱਖਿਆ ਹੋਇਆ, ਉਹ ਅਲੱਗ ਹੈਗਾ ਆ।
ਹੂੰ
ਜਿਹੜੇ ਵਰਕਰਸ ਹੈਗੇ ਆ, ਟ੍ਰੇਡ ਯੂਨੀਅਨ, ਉਹਨਾਂ ਦੇ ਆ ਜਿਹੜੇ 4 ਕੋਡ ਕਰ ਦਿੱਤੇ ਆ, 29 ਅਲੱਗ-ਅਲੱਗ ਲੇਬਰ ਦੇ ਬਿੱਲ ਸੀਗੇ, ਉਹ ਸਾਰਿਆਂ ਨੂੰ ਇਕੱਠਾ ਕਰਕੇ ਤੇ 4 ਲੇਬਰ ਕੋਡ ਬਣਾਤੇ ਆ, ਉਹ ਉਹਦੇ ਵਿਰੋਧ ਚ ਕਰ ਰਹੇ ਆ। ਇਸ ਕਰਕੇ ਇੰਜ ਨਹੀਂ ਕੀਤਾ ਗਿਆ ਕਿ ਕਿਸੇ ਕੁਛ ਇਹ ਬਣਦਾ ਹੀ ਇੰਜ ਸੀ, ਇਹਨੂੰ ਇੰਜ ਕਹਿ ਲਓ ਤੁਸੀਂ ਕੋਇਨਸੀਡੈਂਸ ਆ, ਹੈ ਇਹ ਉਹਦੇ ਕਰਕੇ ਹੋ ਗਿਆ।
ਹੂੰ
ਅਦਰਵਾਈਜ਼ ਮੈਂ ਤੇ ਕਹਿੰਦਾ ਕਿ chandigarh ਬਹੁਤ ਭਾਗਾਂ ਭਰਿਆ ਆ ਅੱਜ, ਇਹਨਾਂ ਨੂੰ ਚੰਗੇ ਚੰਗੇ ਸੋਹਣੇ ਸੋਹਣੇ ਪੰਜਾਬੀਆਂ ਦੇ ਦਰਸ਼ਨ ਹੋਣਗੇ, ਨਹੀਂ ਤੇ ਇਹ ਤੇ ਪੱਥਰਾਂ ਦਾ ਸ਼ਹਿਰ ਜਿਸ ਤਰੀਕੇ ਦਾ ਬਣਿਆ ਹੋਇਆ, ਬਿਲਕੁਲ ਰੁੱਖਾ ਸੁੱਖਾ ਜਿਹਾ, ਤੇ ਇੱਥੇ ਤੇ ਰੌਣਕਾਂ ਲੱਗੀਆਂ, ਉਹਨਾਂ ਨੂੰ ਖੁਸ਼ ਹੋਣਾ ਚਾਹੀਦਾ, ਅੱਜ ਇੰਜੋਏ ਕਰਨਾ ਚਾਹੀਦਾ।
ਹੂੰ
ਮੈਨੂੰ ਲੱਗਦਾ ਕਿ chandigarh ਲਈ ਉਹਨਾਂ ਦੀ ਕਿਸਮਤ 'ਚ ਇਹ ਚੰਗੀ ਕਿਸਮਤ ਆ ਕਿ ਅੱਜ ਇੰਨੇ punjab ਤੋਂ ਲੋਕ ਇੱਥੇ ਆਉਣਗੇ, ਆਪਣੀ ਗੱਲ ਰੱਖਣਗੇ, ਦੇਸ਼ ਦੀ ਡੈਮੋਕ੍ਰੇਸੀ ਨੂੰ ਬਚਾਉਣ ਦੇ, ਲੋਕਾਂ ਦੇ ਹੱਕਾਂ ਦੀ ਗੱਲ ਕਰਨਗੇ, ਤੇ ਉਹਨਾਂ ਨੂੰ ਤੇ ਸਗੋਂ ਛਬੀਲਾਂ ਚੰਡੀਗੜ੍ਹੀਆਂ ਨੂੰ ਲਾਉਣੀਆਂ ਚਾਹੀਦੀਆਂ, ਲੰਗਰ ਲਾਉਣੇ ਚਾਹੀਦੇ ਆ, ਤਾਂ ਕਿ ਬਾਹਰੋਂ ਆਏ ਮਹਿਮਾਨਾਂ ਦੀ ਅਸੀਂ ਪੂਰੀ ਸੇਵਾ ਕਰ ਸਕੀਏ।
ਤਾਂ ਪ੍ਰੋਫੈਸਰ ਸਾਹਿਬ, ਬਹੁਤ ਬਹੁਤ ਧੰਨਵਾਦ ਸਮਾਂ ਦੇਣ ਲਈ ਜੀ।
ਸ਼ੁਕਰੀਆ, ਧੰਨਵਾਦ।
ਕੈਮਰਾ ਪਰਸਨ ਰਣਵੀਰ ਦੇ ਨਾਲ ਮੈਂ arundeep singh, untold punjab, Chandigarh.